ਬਟਨਾਂ ਵਾਲੀ ਚਿਮਨੀ 1 ਸਾਲ ਦੀ ਵਾਰੰਟੀ ਦੇ ਨਾਲ ਬਲੂ ਲਾਈਨ ਦੀ। ਹਿਕਵਿਜ਼ਨ ਦਾ DVR ਚਾਰ ਕੈਮਰੇ ਵਾਲਾ, ਚਾਰ ਕੈਮਰੇ ਹਿਕਵਿਜ਼ਨ ਦੇ ਲਾਈਟ ਵਾਲੇ ਔਰ ਮਾਈਕ ਵਾਲੇ ਜੀ, ਰਿਕਾਰਡ ਵੀ ਹੋ ਜਾਂਦਾ ਆ। ਪਲੱਸ ਹਾਰਡ ਡਿਸਕ 500 GB ਨਾਲ, ਪਿੰਨਾਂ ਵਗੈਰਾ ਨਾਲ, ਡੱਬੀਆਂ ਵਗੈਰਾ ਵੀ ਨਾਲ, ਸਪਲਾਈ ਵੀ ਦਊ ਉਹਦੇ ਨਾਲ ਲਾ ਕੇ। 2 ਸਾਲ ਦੀ ਗਾਰੰਟੀ ਗੋਲਡ ਮੈਡਲ ਦੀ, ਹੈਵੀ ਡਿਊਟੀ ਵਾਲੀ ਲੈਂਜ ਵਾਲੀ ਲਾਈਟ ਜਿਹੜੀ ਆਂਦੀ ਆ, ਰੇਟ ਹੈਗਾ ਸਿਰਫ ਸਿਰਫ 1150 ਰੁਪਏ। ਬੈਟਰੀ ਧਮਾਕਾ ਕਰਦਾ, ਜਿਹੜਾ 160 70 ਰੁਪਏ ਵੇਚਦੇ ਸੀ ਆਪਾਂ, ਉਹਨੂੰ 30 ਰੁਪਏ ਕਰਤਾ ਜੀ।
130 ਰੁਪਏ?
ਨਵੀਂ ਔਰ ਵਿਦ 1 ਸਾਲ ਦੀ ਗਾਰੰਟੀ ਨਾਲ, ਰੇਟ ਜ਼ਬਰਦਸਤ। ਮਿਲਣਗੇ ਕਿੱਥੋਂ? Kot Fatuhi Parmar Electronics ਤੋਂ।
ਬਿਨਾਂ ਬਿਜਲੀ ਤੋਂ ਚੱਲਣ ਵਾਲੇ ਗੈਸ ਗੀਜ਼ਰ।
2990 ਰੁਪਏ ਦਾ 7 ਲੀਟਰ ਵਾਲਾ। ਓਰੀਐਂਟ ਦਾ ਲੈਣਾ ਆ 4490 ਰੁਪਏ ਦਾ। ਮਾਰੂਤੀ ਕਾਰ ਦੀ ਬੈਟਰੀ ਲੈਣੀ ਪਾਵਰ ਜ਼ੋਨ ਦੀ, ਮਿਲ ਜਾਏਗੀ ਤੁਹਾਨੂੰ ਸਿਰਫ ਸਿਰਫ ਪੁਰਾਣੀ ਵਿੱਚ ਰੱਖ ਕੇ 1500 ਰੁਪਏ ਦੀ। ਓਰੀਐਂਟ ਦਾ, ਊਸ਼ਾ ਦਾ, ਆਪਣੇ ਕ੍ਰੈਂਪਟਨ ਦਾ ਬਹੁਤ ਸਾਰੇ ਗੀਜ਼ਰ ਹੈਗੇ ਆ। ਇੱਕ ਹੈਗਾ ਧਮਾਕੇਦਾਰ ਆਫਰ, ਪੋਲੀਟੈਕ ਰਜਿਸਟਰ ਕੰਪਨੀ, ਪੋਲੀਟੈਕ ਧਮਾਕੇਦਾਰ ਕੰਪਨੀ ਗਲਾਸ ਲਾਈਨ ਗੀਜ਼ਰ ਔਰ ਸਿਰਫ ਸਿਰਫ 6490 ਰੁਪਏ ਦਾ glass line fitted with magnesium rod, ਮਤਲਬ ਜੀ ਸ਼ੋਰਾ ਵੀ ਨਹੀਂ ਜੰਮੇਗਾ। ਔਰ ਸਪੈਸ਼ਲਟੀ 2 ਸਾਲ ਚ ਖਰਾਬ ਹੁੰਦਾ, ਪੀਸ ਦਾ ਪੀਸ ਨਵਾਂ ਰਿਪਲੇਸਮੈਂਟ।